ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਤਰਨਤਾਰਨ ਪੁਲਿਸ ਪ੍ਰਸ਼ਾਸਨ ਦੇ ਪੁਖਤਾ ਪ੍ਰਬੰਧ ਵੀ ਨਜ਼ਰ ਆ ਰਹੇ ਨੇ। ਲੋਕ ਆਪਣੇ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਵੋਟ ਪਾਉਣ ਦੇ ਲਈ ਘਰਾਂ ਤੋਂ ਵੀ ਬਾਹਰ ਨਿਕਲੇ ਨੇ। ਵੋਟ ਪਾਉਣ ਜਾਣਾ ਹੈ ਤਾਂ ਫਿਰ ਮੋਬਾਈਲ ਫੋਨ ਅੰਦਰ ਨਹੀਂ ਜਾਵੇਗਾ ਤੇ ਦੂਜਾ ਤੁਹਾਡਾ ਹੱਥ ਦੇ ਵਿੱਚ ਕੋਈ ਨਾ ਕੋਈ ਪ੍ਰੂਫ ਜ਼ਰੂਰ ਹੋਵੇ। ਤੁਹਾਨੂੰ ਦੱਸ ਦਈਏ ਕਿ ਤਰਨਤਾਰਨ ਦੀਆਂ ਨਗਰ ਕੌਂਸਲ ਚੋਣਾਂ ਨੂੰ ਲੈ ਕੇ ਸਾਰੀ ਹੀ ਪਾਰਟੀਆਂ ਦੇ ਵੱਲੋਂ ਜ਼ੋਰ ਲਗਾਇਆ ਗਿਆ ਹੈ। ਅੱਜ ਸ਼ਾਮ ਤੱਕ ਪਤਾ ਲੱਗ ਜਾਵੇਗਾ ਕਿ ਕਿਸ ਪਾਰਟੀ ਦੇ ਵੱਲੋਂ ਜਿੱਤ ਹਾਸਲ ਕੀਤੀ ਗਈ ਹੈ।
ਅਹ ਤੁਸੀਂ ਦੇਖ ਰਹੇ India News, ਮੈਂ ਹਾਂ ਵਿਜੇ ਕੁਮਾਰ। ਅਹ ਜਿਸ ਤਰ੍ਹਾਂ ਕਿ ਦੋ ਮਾਰਚ ਦਾ ਬੜਾ ਇੰਤਜ਼ਾਰ ਸੀ, ਤਰਨਤਾਰਨ ਦੇ ਵਿੱਚ ਨਗਰ ਕੌਂਸਲ ਦੀਆਂ ਚੋਣਾਂ ਜਿਹੜੀਆਂ ਵਾ ਉਹਦੀ ਸ਼ੁਰੂਆਤ ਹੋ ਚੁੱਕੀ ਹੋਈ ਹੈ। ਸੋ ਅਸੀਂ ਅੱਜ ਜਿਹੜਾ ਵਾ ਚਾਰ ਖੰਭਾ ਚੌਂਕ ਜਿਹੜਾ ਸਰਕਾਰੀ ਸਕੂਲ ਹੈ, ਉਸ ਸਕੂਲ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਕਿ ਅਹ ਤੁਹਾਨੂੰ ਤਸਵੀਰਾਂ ਜਿਹੜੀ ਦਿਖਾਵਾਂਗੇ ਕਿ ਬਾਈ ਨੰਬਰ, ਤੇਈ ਨੰਬਰ, ਚੌਵੀ ਨੰਬਰ ਔਰ ਪੱਚੀ ਨੰਬਰ ਜਿਹੜੇ ਕਿ ਇੱਥੇ ਅਹ, ਵਾਰਡ ਜਿਹੜੇ ਬਣੇ, ਬੂਥ ਬਣੇ ਨੇ, ਉਹਨਾਂ ਵਿੱਚ ਵੋਟਾਂ ਦੀ ਪ੍ਰਤੀਕਿਰਿਆ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਹੋਈ ਹੈ। ਔਰ ਤੇ ਵੇਖਿਆ ਜਾਵੇ ਤਾਂ ਪੁਲਿਸ ਦੇ ਵੀ ਪੂਰੇ ਪ੍ਰਬੰਧ ਨੇ ਇੱਥੇ। ਅਹ, ਪੁਲਿਸ ਵੱਲੋਂ ਕਿ ਦੋ ਸੌ ਗਜ ਦੀ ਦੂਰੀ ਦੇ ਉੱਪਰ ਜਿਹੜਾ ਵਾ ਇਹ ਲੋਕ ਖੜਨਗੇ, ਅਹ, ਮਤਲਬ ਕਿ ਪੂਰੇ ਪ੍ਰਬੰਧ ਨੇ। ਔਰ ਇਸ ਦੇ ਨਾਲ ਨਾਲ ਇਸ ਬੂਥ ਦੇ ਅੰਦਰ ਕੋਈ ਵੀ ਕਿਸੇ ਦਾ ਮੋਬਾਈਲ ਜਿਹੜਾ ਵਾ ਉਹ ਵੀ ਨਹੀਂ ਆਉਣ ਦਿੱਤਾ ਜਾਵੇਗਾ ਔਰ ਪੂਰੀ ਤਰ੍ਹਾਂ ਇੱਥੇ ਚੈਕਿੰਗ ਨਿਗਰਾਨ ਜਿਹੜਾ ਵਾ ਅਫਸਰ ਰੱਖੇ ਹੋਏ ਨੇ। ਅਹ ਦੇਖ ਸਕਦੇ ਤਸਵੀਰਾਂ ਜਰੀਏ ਕਿ ਤੁਸੀਂ ਇਹ ਇੱਥੋਂ ਦੀ ਜਿਹੜੀ ਬੂਥ ਦੀ ਚੈਕਿੰਗ ਅਫਸਰ ਅਹ ਪੁਲਿਸ ਜਿਹੜੀ ਆ ਉਹ ਕਰ ਰਹੀ ਹੈ। ਔਰ ਇੱਥੇ ਇਹ ਦੱਸਣਾ ਚਾਹਾਂਗੇ ਕਿ ਇਸ ਦੇ ਅੰਦਰ ਕੋਈ ਵੀ ਮੋਬਾਈਲ ਜਿਹੜਾ ਵਾ ਲੈ ਕੇ ਅੰਦਰ ਨਹੀਂ ਜਾਏਗਾ, ਉਹਨਾਂ ਦੇ I card ਪੂਰੇ ਚੈੱਕ ਕੀਤੇ ਜਾਣਗੇ, ਕਿਉਂਕਿ ਪੀਸਫੁਲੀ ਜਿਹੜਾ ਵਾ ਪੁਲਿਸ ਚਾਹੁੰਦੀ ਪੀਸਫੁਲੀ ਹੋਣਾ ਚਾਹੀਦਾ ਹੈ। ਤੇ ਲੋਕਾਂ ਨੂੰ ਵੀ ਇਹਨਾਂ ਨੇ ਅਪੀਲ ਕੀਤੀ ਹੈ ਕਿ ਬਿਲਕੁਲ ਸ਼ਾਂਤੀਪੂਰਵਕ ਦੇ ਨਾਲ ਇਹ ਵੋਟਾਂ ਦੀ ਪ੍ਰਤੀਕਿਰਿਆ ਨੂੰ ਨਿਭਾਇਆ ਜਾਵੇ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਵੀ ਹਾਦਸਾ ਨਾ ਹੋਵੇ। ਲੇਕਿਨ ਪੁਲਿਸ ਵੱਲੋਂ ਪੂਰੇ ਪੁਖਤਾ ਪ੍ਰਬੰਧ ਵੀ ਕੀਤੇ ਹੋਏ ਨੇ ਔਰ ਦੋ ਸੌ ਗਜ ਦੀ ਦੂਰੀ ਤੇ ਇਹ ਲੋਕਾਂ ਨੂੰ ਖੜਨ ਦੀ ਅਪੀਲ ਹੈ। ਅਗਰ ਉਹਦੇ ਅੰਦਰ ਬਾਵਜੂਦ ਆਉਂਦੇ ਨੇ ਤਾਂ ਫਿਰ ਇਹ ਕਹਿੰਦੇ ਕਿ ਉਹਨਾਂ ਉੱਪਰ ਕਾਰਵਾਈ ਹੋਵੇਗੀ, ਕਿਉਂਕਿ ਚੋਣ ਕਮਿਸ਼ਨ ਵੱਲੋਂ ਸਖਤੀ ਦੇ ਨਾਲ ਜਿਹੜਾ ਵਾ ਉਹ ਦੱਸਿਆ ਗਿਆ ਹੈ। ਔਰ ਪ੍ਰਤੀਕਿਰਿਆ ਜਿਹੜੀ ਹੈ ਸ਼ੁਰੂ ਹੋ ਚੁੱਕੀਆਂ ਹੋਈਆਂ ਨੇ। ਇਹ ਵੋਟਰ ਵੀ ਆਪਣੇ ਘਰੋਂ ਜਿਹੜਾ ਕਿ ਤਿਆਰ ਹੋ ਕੇ ਆ ਰਹੇ ਨੇ ਔਰ ਆਪਣੇ ਚਾਹਵਾਨ ਨੂੰ ਜਿਹੜੇ ਕਿ ਉਹਨਾਂ ਦੇ ਪਸੰਦੀਦਾ ਨੇ ਉਹਨਾਂ ਨੂੰ ਵੋਟ ਪਾ ਕੇ ਕਹਿੰਦੇ ਕਿ ਅਸੀਂ ਅੱਗੇ ਲਿਆਵਾਂਗੇ ਤਾਂ ਕਿ ਇੱਥੋਂ ਜਿਹੜੇ ਕੰਮਕਾਜ ਜਿਹੜੇ ਹੁੰਦੇ ਨੇ ਲੋਕਾਂ ਦੇ ਉਹ ਹੋਣੇ ਚਾਹੀਦੇ ਨੇ। Cameraman person Vijay Kumar, India News, Tarn Taran. ਅੱਜ VOTING ਹੋ ਰਹੀ ਹੈ ਤੇ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਆਪ ਜੀ ਪੰਜਾਬ ਪੁਲਿਸ ਵੱਲੋਂ, ਕੀ ਲੋਕਾਂ ਨਾਲ ਅਪੀਲ ਕਰਨਾ ਚਾਹੋਗੇ?
ਅਪੀਲ ਇਹੀ ਕਰਨੀ ਚਾਹਾਂਗੇ, ਪੀਸਫੁਲੀ ਆਉਣ, ਆਪਣੀ ਵੋਟ ਪਾ ਕੇ ਤੇ ਆਰਾਮ ਨਾਲ ਆਪਣੇ ਘਰ ਨੂੰ ਜਾਣ। ਇੱਥੇ ਹੀ ਇਕੱਠ ਨਹੀਂ ਹੋਣ ਦੇਣਾ ਜੀ।
ਤੇ ਸਰ ਕਿਸ ਤਰ੍ਹਾਂ ਦੇ ਪ੍ਰਬੰਧ ਨੇ?
ਪ੍ਰਬੰਧ ਬਿਲਕੁਲ ਠੀਕ ਹੈ ਜੀ।
ਡਿਊਟੀਆਂ ਵੀ ਲਗਾਈ ਤੇ ਇੱਥੋਂ ਕਿੰਨੇ ਗਜ ਤੱਕ ਹੈਗਾ ਕਿ ਲੋਕ ਖੜਨਗੇ ਤਾਂ ਇਸ ਤੋਂ ਗਾੜੀ ਪਿੱਛੇ?
ਅਸੀਂ ਇਹਨਾਂ ਨੂੰ ਦੋ ਸੌ ਮੀਟਰ ਤੱਕ ਦੂਰ ਦੂਰ ਖੜਨਗੇ ਜੀ। ਦੋ ਸੌ ਮੀਟਰ ਜਿਹਨੇ ਵੋਟ ਪਾਉਣੀ ਉਹੀ ਅੱਗੇ ਆਊਗਾ ਜੀ।
ਤੇ ਸਰ ਜਿਵੇਂ
ਇੱਕ ਤਾਂ ਅਸੀਂ ਮੋਬਾਈਲ ਫੋਨ ਨਹੀਂ ਅੰਦਰ ਜਾਣਾ ਜੀ। ਉਸ ਤੋਂ ਇਲਾਵਾ ਮਤਲਬ I card ਚਾਹੀਦਾ ਵਾ, ਕੋਈ ਵੀ ਪ੍ਰੂਫ ਚਾਹੀਦਾ ਨਾਲ, ਮਤਲਬ ਵੀ ਉਹ ਇਸੇ ਬੂਥ ਦਾ ਵੋਟਰ ਹੈਗਾ ਵਾ। ਅਹ ਜਿਹੜਾ ਆਊਟਸਾਈਡਰ ਉਹਨੂੰ ਅਸੀਂ ਅਲਾਉ ਨਹੀਂ ਕਰਦੇ ਜੀ।
ਮਤਲਬ ਕਿ ਮੋਬਾਈਲ ਅੰਦਰ ਨਹੀਂ ਜਾਣ ਦਿੱਤਾ ਜਾਏਗਾ?
ਨਹੀਂ ਜਾਣ ਦਿੱਤਾ ਜਾਏਗਾ।
ਸਰ, ਤੁਹਾਡਾ ਨਾਮ ਜੀ?
ਮੇਰਾ ਨਾਮ ਹਰਿੰਦਰ ਕੁਮਾਰ ਅਗਰਵਾਲ।
ਅਹ ਅਗਰਵਾਲ ਸਾਹਿਬ, ਅੱਜ ਦੋ ਮਾਰਚ ਦਾ ਬੜਾ ਇੰਤਜ਼ਾਰ ਸੀ, ਹਰ ਕਿਸੇ ਨੇ ਆਪਣਾ ਜ਼ੋਰ ਲਾਇਆ ਔਰ ਤੁਸੀਂ ਕੀ ਕਹਿਣਾ ਚਾਹੁੰਦੇ, ਕਿਸ ਤਰ੍ਹਾਂ ਵੋਟ ਹੋਣੀ ਚਾਹੀਦੀ?
ਇਹ ਨਗਰੀ ਜਿਹੜੀ ਆ ਬੜੀ ਇਤਿਹਾਸਕ ਨਗਰੀ ਆ। ਗੁਰੂ ਅਰਜਨ ਦੇਵ ਜੋ ਸ਼ਹੀਦਾਂ ਦੇ ਸਰਤਾਜ ਹੋਏ ਆ, ਉਹਨਾਂ ਦੀ ਵਸਾਈ ਹੋਈ ਨਗਰੀ ਆ। ਔਰ ਬੜੀ ਮੰਦਭਾਗੀ ਗੱਲ ਹੈ ਕਿ ਵੀ ਦਸ ਸਾਲ ਬਾਅਦ ਇੱਥੇ ਵੋਟਾਂ ਪੈ ਰਹੀਆਂ ਵਾ। ਬੜਾ ਜ਼ੋਰ ਲਾਇਆ ਸਾਰਿਆਂ ਨੇ, ਸਾਰੀਆਂ ਪਾਰਟੀਆਂ ਨੇ ਵੀ ਲਾਇਆ, ਨਾਗਰਿਕਾਂ ਨੇ ਵੀ ਲਾਇਆ, ਔਰ ਦਸ ਸਾਲ ਸਾਡਾ ਜਿਹੜਾ ਇੰਤਜ਼ਾਰ ਖਤਮ ਹੋਇਆ, ਕਿਉਂਕਿ ਸਾਰੀ ਡਿਵੈਲਪਮੈਂਟ ਜਿਹੜੀ ਆ ਇੱਥੇ ਸ਼ਹਿਰ ਦੀ ਰੁਕੀ ਹੋਈ ਸੀਗੀ। ਹੁਣ ਸਾਨੂੰ ਆਸ ਆ ਕਿ ਸ਼ਹਿਰ ਦੀ ਡਿਵੈਲਪਮੈਂਟ ਜਿਹੜੀ ਆ, ਕਿਉਂਕਿ ਜਦੋਂ ਨਗਰ ਕੌਂਸਲ ਬਣੂਗੀ, ਕਾਉਂਸਲਰ ਬਣਨਗੇ, ਆਪਣੇ ਆਪਣੇ ਵਾਰਡਾਂ ਦੇ ਵਿੱਚ ਜਾਣਗੇ ਤੇ ਸਾਡੇ ਸ਼ਹਿਰ ਦੀ ਡਿਵੈਲਪਮੈਂਟ ਹੋਏਗੀ। ਜੋ ਫੰਡਸ ਸਰਕਾਰਾਂ ਦਿੰਦੀਆਂ ਵਾ, ਉਹ ਸ਼ਹਿਰ ਤੱਕ ਪਹੁੰਚਦੀਆਂ ਨਹੀਂ ਸੀਗੀਆਂ। ਹੁਣ ਮੈਨੂੰ ਆਸ ਆ ਕਿ ਨਵਾਂ ਪ੍ਰਧਾਨ ਬਣੇਗਾ, ਨਵੇਂ ਕਾਉਂਸਲਰ ਬਣਨਗੇ, ਸਾਰੇ ਵਾਰਡਾਂ ਦੀ ਜਿਹੜੀ ਆ ਭਰਪੂਰ ਡਿਵੈਲਪਮੈਂਟ ਹੋਏਗੀ।
ਕਿ
ਕਰੂੰਗਾ ਕਿ ਵੀ ਆਪਸੀ ਭਾਈਚਾਰਾ ਅੱਜ ਦਾ ਨਹੀਂ ਹੈ, ਬਹੁਤ ਪੁਰਾਣਾ, ਇੱਥੇ ਸੈਂਕੜੋ ਸਾਲ ਦਾ ਇਤਿਹਾਸ ਆ। ਔਰ ਸਾਡਾ ਇਤਿਹਾਸਕ ਜਿਹੜਾ ਐਡਾ ਹੀ ਘੋਰ ਆਤੰਕਵਾਦ ਵੀ ਵੇਖਿਆ, ਹੋਰ ਬੜੇ ਬੜੇ ਘੱਲੂਘਾਰੇ ਵੇਖਿਆ, ਔਰ ਇਹ ਬਾਵਜੂਦ ਵੀ ਜਿਹੜਾ ਵਾ ਸਾਡਾ ਹਿੰਦੂ ਸਿੱਖ ਭਾਈਚਾਰਾ ਇੱਥੇ ਇਕੱਠਾ ਰਿਹਾ ਵਾ। ਤੇ ਮੈਂ ਇਹ ਸਮਝਦਾ ਵਾਂ ਕਿ ਵੀ ਇਹ ਤਰਨਤਾਰਨ ਦਾ ਜਿਹੜਾ ਭਾਈਚਾਰਾ ਵਾ ਸਾਰੀ ਦੁਨੀਆ ਦੇ ਵਿੱਚ ਮਸ਼ਹੂਰ ਆ। ਤੋ ਕੋਈ ਕੋਈ ਗੱਲ ਹੀ ਨਹੀਂ ਕਿ ਕੋਈ ਜਿੱਤੇ, ਸਾਰੇ ਆਪਣੇ ਭਰਾ ਵਾ, ਸਾਰੀ ਆਪਣੀਆਂ ਭੈਣਾਂ ਇੱਥੇ ਜਿੱਤਣ ਵਾਲੇ ਆ, ਸਾਰਾ ਹੀ ਆਪਣਾ ਪਰਿਵਾਰ ਆ।
ਤੁਹਾਡਾ ਨਾਮ ਜੀ?
ਅਨੀਤਾ ਵਰਮਾ।
ਕਿੰਨੀ ਵਾਰਡ?
ਨੌ ਨੰਬਰ ਵਾਰਡ, ਬੀਜੇਪੀ, ਭਾਰਤੀ ਜਨਤਾ ਪਾਰਟੀ।
ਅੱਜ ਵੋਟਾਂ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ ਤੇ ਕੀ ਕਹਿਣਾ ਚਾਹੁੰਦੇ?
ਬਸ ਵਧੀਆ ਕਿ ਅੱਜ ਬਹੁਤ ਖੁਸ਼ੀ ਦਾ ਮਾਹੌਲ ਹੈ ਸ- ਪਰਿ- ਸਾਰੇ ਸ਼ਹਿਰ ਵਾਸੀਆਂ ਵਾਸਤੇ ਕਿ ਉਹਨਾਂ ਨੂੰ ਆਪਣਾ ਨੁਮਾਇੰਦਾ ਚੁਣਨ ਦਾ ਇੱਕ ਮੌਕਾ ਮਿਲ ਰਿਹਾ।
ਕਿਸ ਤਰ੍ਹਾਂ ਦਾ ਲੱਗ ਰਿਹਾ?
ਹਾਲੇ ਤੱਕ ਤੇ ਮਾਹੌਲ ਠੀਕ ਹੈ, ਹੁਣ ਅੱਗੋਂ ਦੇਖੋ।
ਅੱਗੇ ਦੇ ਕੀ ਅਪੀਲ ਕਰਨਾ ਚਾਹੁੰਦੇ ਜੀ?
ਮੈਂ ਬਸ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਕੋਈ ਵੀ ਕਿਸੇ ਦੀ ਗੱਲ ਦੇ ਵਿੱਚ ਜਾਂ ਲਾਲਚ ਵਿੱਚ ਨਾ ਆਵੇ ਔਰ ਆਪਣੀ ਵੋਟ ਦਾ ਸਹੀ ਪ੍ਰਯੋਗ ਕਰੇ।
ਪੁਲਿਸ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਨੇ?
ਹਾਂਜੀ।
ਪੁਲਿਸ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਨੇ?
ਅੱਛਾ ਪ੍ਰਬੰਧ ਹੈ ਪੁਲਿਸ ਵੱਲੋਂ।
ਅੱਛਾ, ਤੁਹਾਡਾ ਨਾਮ?
ਹਾਂਜੀ।
ਮੇਰਾ ਨਾਮ ਨਵਦੀਪ ਸਿੰਘ ਅਰੋੜਾ, ਆਮ ਆਦਮੀ ਪਾਰਟੀ ਦੇ ਉਮੀਦਵਾਰ, ਮੇਰੀ ਵਾਈਫ ਆ ਜਤਿੰਦਰ ਕੌਰ ਅਰੋੜਾ, ਨੌ ਨੰਬਰ ਵਾਰਡ।
ਇਹ ਸਰ ਅਹ ਕਿੰਨੀ ਵਾਰਡ? ਅੱਛਾ, ਕਿਸ ਤਰ੍ਹਾਂ ਲੱਗ ਰਿਹਾ ਜੀ, ਦੋ ਮਾਰਚ ਦਾ ਬੜਾ ਇੰਤਜ਼ਾਰ ਸੀ?
ਨਹੀਂ, ਚਲੋ ਮਨ ਦੇ ਵਿੱਚ ਬਹੁਤ ਉਤਸ਼ਾਹ ਵਾ, ਲੋਕਾਂ ਨੇ ਬਹੁਤ ਹੀ ਹੁੰਗਾਰਾ ਦਿੱਤਾ ਸੀ ਕਿ ਦੋ ਤਰੀਕ ਆਉਣ ਲੈਂਦੇ, ਤੁਹਾਡੇ ਨਾਲ ਹੀ ਅਸੀਂ ਸਾਰੇ ਮੋਢੇ ਨਾਲ ਮੋਢਾ ਜੁੜ ਕੇ ਖੜੇ ਆ। ਤੇ ਬਾਕੀ ਅੱਜ ਦਾ ਚਾਅ ਸ਼ਾਮ ਨੂੰ ਸਭ ਨੂੰ ਪਤਾ ਲੱਗ ਹੀ ਜਾਏਗਾ। ਤੇ ਬਾਕੀ ਲੜਾਈ ਝਗੜੇ ਤੋਂ ਆਪਾਂ ਬਿਲਕੁਲ ਆ ਗਏ ਆ ਕਿ ਦੂਰ ਰਹੀਏ। ਕੋਈ ਆਪਣੇ ਭੈਣ ਭਰਾ ਵਾ ਸਾਰੇ, ਕੋਈ ਇੱਕ ਦੂਜੇ ਨਾਲ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਾ ਹੋਵੇ। ਕੋਈ ਛੋਟਾ ਜਿਹਾ ਸ਼ਹਿਰ ਆਪਣਾ, ਇੱਕ ਦੂਸਰੇ ਨਾਲ ਆਪਾਂ ਰੋਜ਼ ਮੂੰਹ ਮੱਥੇ ਲੱਗਣਾ ਵਾ, ਮਿਲਣਾ ਵਾ ਗਲੀ ਮਹੱਲੇ ਵਿੱਚ। ਇੱਥੇ ਚਾਹੁੰਦੇ ਇਹੋ ਜਿਹੀ ਕੋਈ ਮਾਹੌਲ ਕੋਈ ਖਰਾਬ ਨਾ ਹੋਵੇ, ਸਾਰੇ ਆਪਣੇ ਘਰ ਤੰਦਰੁਸਤ ਰਹਿਣ।
ਤੇ ਪੁਲਿਸ ਦੇ ਕਿਸ ਤਰ੍ਹਾਂ ਪ੍ਰਬੰਧ ਨੇ?
ਪੁਲਿਸ ਦੇ ਬਹੁਤ ਸਖਤ ਪਹਿਰੇ ਲੱਗੇ ਆ ਜੀ, ਐਸਐਚਓ ਆਏ ਆ ਜੀ, ਡਿਪਟੀ ਸਾਹਿਬ ਆ ਬੈਠੇ ਆ, ਬਾਕੀ ਗੇਟ ਤੇ ਵੀ ਆ। ਕੋਈ ਵੀ ਵੋਟ ਪਾਉਣ ਜਾਂਦਾ ਵਾ ਤੇ ਸਾਰੇ ਆਪਣੇ ਆਪਣੇ ਮੋਬਾਈਲ ਬਾਹਰ ਰੱਖ ਕੇ ਜਾਂਦੇ ਆ, ਪੂਰੀ ਕੰਮ ਹੋ ਰਹੇ ਆ। ਧੰਨਵਾਦ।
ਸਰ, ਤੁਹਾਡਾ ਨਾਮ?
ਦਿਲਬਾਗ ਸਿੰਘ ਯੋਧਾ ਜੀ।
ਇਹ ਤੁਹਾਡਾ ਚੋਣ ਨਿਸ਼ਾਨ?
ਚੋਣ ਨਿਸ਼ਾਨ ਸਾਡਾ ਹੈਗਾ ਜੀ ਹਵਾਈ ਜਹਾਜ਼।
ਅੱਛਾ, ਇਸ ਕਿਸ ਤਰ੍ਹਾਂ ਦੇ ਪੁਲਿਸ ਦੇ ਪ੍ਰਬੰਧ ਨੇ ਔਰ ਅੱਜ ਦੋ ਮਾਰਚ ਦਾ ਬੜਾ ਇੰਤਜ਼ਾਰ ਸੀ?
ਵੇਖੋ ਜੀ, ਪੁਲਿਸ ਦੇ ਪ੍ਰਬੰਧ ਤੇ ਠੀਕ ਆ, ਪਰ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਆ, ਉਹਨਾਂ ਦੀ ਜ਼ਿਆਦਾ ਸੁਣਵਾਈ ਹੋ ਰਹੀ ਆ।
ਅੱਛਾ।
ਮੇਰੇ ਮੇਰੇ ਕੋਲ ਤੁਹਾਨੂੰ ਮੈਂ ਦਿਖਾ ਰਿਹਾ ਕਿ ਸਰਕਾਰ ਵੱਲੋਂ ਦਿੱਤਾ ਗਿਆ ਪੇਪਰ ਹੈ, ਜਿਹਦੇ ਵਿੱਚ ਬੀਡੀਓ ਸਾਹਿਬ ਦੇ ਸਾਈਨ ਹੋਇਆ ਕਿ ਮੈਂ ਅੰਦਰ ਰਹਿ ਸਕਦਾ ਹਾਂ।
ਅੱਛਾ।
ਮੈਨੂੰ ਉਹਦੇ ਵਿੱਚੋਂ ਵੀ ਕੱਢ ਕੇ ਬਾਹਰ ਬਾਹਰ ਘਲਾਇਆ ਜਾ ਰਿਹਾ।
ਅੱਛਾ।
ਕਿਉਂ ਘਲਾਇਆ ਜਾ ਰਿਹਾ, ਮੈਨੂੰ ਨਹੀਂ ਸਮਝ ਲੱਗ ਰਹੀ, ਪਰ ਜ਼ਿਆਦਾ ਇਹ ਧੱਕਾ ਕਰ ਰਹੇ ਆ। ਅਸੀਂ ਅੰਦਰ ਰਹਿਣ ਦੀ ਸਾਨੂੰ ਪਰਮਿਸ਼ਨ ਦਿੱਤੀ ਗਈ ਹੈ, ਪਰ ਫਿਰ ਵੀ ਧੱਕੇ ਮਾਰ ਕੇ ਪੁਲਿਸ ਨੇ ਬਾਹਰ ਕਰਤਾ। ਕਿ ਦਸ ਸਾਲ ਬਾਅਦ ਅੱਗੇ ਇਲੈਕਸ਼ਨ ਆਈ ਹੈ, ਜੇਕਰ ਅਸੀਂ ਇੱਕ ਲੈ ਕੇ ਪਰਮਿਸ਼ਨ ਲੈ ਕੇ ਅੰਦਰ ਖਲੋਤੇ ਹਾਂ, ਫਿਰ ਵੀ ਸਾਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਗਿਆ। ਸੁਰਿੰਦਰ ਸਿੰਘ ਅਰੋੜਾ ਉਹਦਾ
ਨਹੀਂ, ਪਰ ਤੁਸੀਂ ਇਹਨਾਂ ਨੂੰ ਦੱਸਿਆ ਨਹੀਂ ਪੁਲਿਸ ਨੂੰ ਜਾਂ ਉੱਚ ਉੱਚ ਅਧਿਕਾਰੀਆਂ ਨੂੰ?
ਮੈਂ ਕਿਹਾ ਜੀ, ਇਹਨਾਂ ਨੂੰ ਮੈਂ ਐਸਆਈ ਸਾਹਿਬ ਨੂੰ ਦੱਸਿਆ ਵਾ ਕਿ ਮੇਰੇ ਕੋਲ ਪਰਮਿਸ਼ਨ ਹੈ ਵੀ ਬੀਡੀਓ ਸਾਹਿਬ ਦੀ, ਜਿਹੜੇ ਕਿ ਉਹਨਾਂ ਨੇ ਸਿਗਨੇਚਰ ਕਰਕੇ ਦਿੱਤੇ ਆ, ਮੋਹਰ ਲਾ ਕੇ ਦਿੱਤੀ ਆ ਕਿ ਤੁਸੀਂ ਅੰਦਰ ਰਹਿ ਸਕਦੇ ਹੋ।
ਪਰ ਸ਼ਾਂਤੀਪੂਰਵਕ ਹੋਣਾ ਚਾਹੀਦਾ ਸਾਰਾ ਕੁਝ।
ਬਿਲਕੁਲ ਜੀ, ਸ਼ਾਂਤੀਪੂਰਵਕ ਅਸੀਂ ਤਾਂ ਜੀ, ਪਰ ਜਿਹੜੇ ਸੁਰਿੰਦਰ ਸਿੰਘ ਅਰੋੜਾ ਜੀ ਆ।
ਹਾਂਜੀ।